ਇੱਥੇ ਮੈਂ ਅੰਦਰ ਆ ਕੇ ਦੇਖਿਆ ਤੇ ਇੱਕ ਐਗਜ਼ੀਬਿਸ਼ਨ ਲੱਗੀ ਸੀ। ਇੱਕ ਛੋਟੀ ਜਿਹੀ ਸਾਡੀ ਭੈਣ, ਛੋਟੀ ਜਿਹੀ ਬੇਟੀ ਵੀ ਹੈ, ਭੈਣ ਵੀ ਹੈ। ਇਸ ਬੱਚੇ ਨੇ ਬੜੀ ਅੱਛੀ ਐਗਜ਼ੀਬਿਸ਼ਨ ਲਗਾਈ ਇੱਥੇ ਪੇਂਟਿੰਗ ਦੀ। ਬੇਟੇ, ਕੀ ਨਾਂ ਤੁਹਾਡਾ?
ਮੇਰਾ ਨਾਮ ਹਰਪਿੰਦਰ ਕੌਰ।
ਹਰਪਿੰਦਰ ਕੌਰ, ਜਿਹੜੇ ਸਰਹੰਦ ਤੋਂ ਆਏ ਨੇ, ਔਰ ਮੈਂ ਦੇਖ ਕੇ ਹੈਰਾਨ ਰਹਿ ਗਿਆ ਕਿ ਕਿੰਨਾ ਅੱਛਾ ਪ੍ਰਮਾਤਮਾ ਨੇ ਇਹਨਾਂ ਨੂੰ ਬਖਸ਼ਿਸ਼ ਕੀਤੀ ਹੈ, ਆਰਟ ਦਿੱਤਾ, ਜਿਹੜੇ ਆਪਣੀ ਕਲਮ ਦੇ ਨਾਲ ਕੁਛ ਰੰਗਾਂ ਨੂੰ ਇੱਦਾਂ ਬਿਖੇਰ ਦਿੱਤਾ ਜਿਹੜੀ ਤਸਵੀਰਾਂ ਆਪਣੇ ਆਪ ਮੂੰਹ ਬੋਲਦੀਆਂ। ਮੈਂ ਮੰਨਦਾ ਕਿ ਇਹ ਸਾਰੀਆਂ ਤਸਵੀਰਾਂ ਜਿਹੜੀਆਂ ਬਣੀਆਂ ਇਹ ਅ, ਚਲੋ ਇਹਨਾਂ ਨੂੰ ਦੇਖਿਆ ਤਾਂ ਨਹੀਂ ਅਸੀਂ, ਨਾ ਮੈਂ ਦੇਖਿਆ, ਨਾ ਇਹਨਾਂ ਨੂੰ ਵੇਖਿਆ, ਨਾ ਸਾਡੇ ਬਜ਼ੁਰਗਾਂ ਨੇ, ਲੇਕਿਨ ਇੱਕ ਤਸਵੀਰ ਇਹ 'ਚ ਦੇਖੀ ਮੈਂ ਜਿਹੜੀ ਅਸੀਂ ਸਾਰਿਆਂ ਨੇ ਦੇਖੀ ਫਿਲਮ ਦੇ ਵਿੱਚ, ਉਹਨਾਂ ਐਕਟਰ ਐਕਟਰਸ ਨੂੰ ਜਿਵੇਂ ਇਹਨਾਂ ਨੇ ਕੈਨਵਸ ਤੇ ਪੇਂਟ ਕੀਤਾ, ਉਹ ਬਿਲਕੁਲ ਹੂਬਹੂ ਫੋਟੋ ਉਹਨਾਂ ਦੀ ਬਣੀ ਹੈ। ਸੋ ਇੱਥੋਂ ਸਾਬਤ ਹੁੰਦਾ ਕਿ ਇਸ ਬੱਚੇ 'ਚ ਬਹੁਤ ਹੁਨਰ ਹੈ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹ ਬੱਚੇ ਨੂੰ ਪਰਮਾਤਮਾ ਬਹੁਤ ਤਰੱਕੀ ਬਖਸ਼ੇ ਔਰ ਇਹਦੇ ਹੁਨਰ ਨੂੰ ਉਜਾਗਰ ਕਰਨ ਦੇ ਵਿੱਚ ਇਹਦੀ ਮਦਦ ਕਰੇ। ਧੰਨਵਾਦ, ਗੋਡ ਬਲੈਸ।
ਹਰਪਿੰਦਰ ਕੌਰ ਹੈ।
ਕੀ ਕਹਿਣਾ ਚਾਹੋਗੇ, ਅੱਜ ਕਈ ਪ੍ਰਕਾਰ ਦੇ ਲੋਕ ਪਹੁੰਚੇ, ਪਰ ਜੇ ਡਿਊਟੀ ਦੌਰਾਨ ਆਫੀਸਰ ਨੇ ਉਹ ਵੀ ਇੱਥੇ ਪਹੁੰਚੇ ਸਨ ਐਸਐਚਓ, ਕਿੱਦਾਂ ਦਾ ਲੱਗਾ ਜੀ?
ਸਰ, ਜਿਵੇਂ ਜਦੋਂ ਸ- ਇੱਕ ਬੇਸਿਕਲੀ ਇੱਕ ਆਰਟਿਸਟ ਨਾ ਭੁੱਖਾ ਹੁੰਦਾ ਹੈ ਤਾਰੀਫਾਂ ਦਾ, ਤਾਂ ਇਹ ਕਿੱਥੇ ਨਾ ਕਿੱਥੇ ਮੇਰੇ ਲਈ ਇੱਕ ਹੌਸਲੇ ਦੀ ਦਾਤ ਬਖਸ਼ ਜਾਂਦੇ ਨੇ। ਜਦੋਂ ਵੀ ਕੋਈ ਵੀ ਆਫੀਸਰ ਜਾਂ ਕੋਈ ਵੀ ਆਉਂਦਾ ਨਾ, ਤਾਂ ਜਦੋਂ ਪਿਆਰ ਨਾਲ ਆਸ਼ੀਰਵਾਦ ਦਿੰਦਾ, ਤਾਂ ਮੈਨੂੰ ਲੱਗਦਾ ਇੱਕ ਆਰਟਿਸਟ ਦੀ ਅਮੀਰੀ ਇਹੀ ਹੁੰਦੀ ਹੈ। ਤਾਂ ਮੈਂ ਬਹੁਤ ਸਾਰੇ ਦੇਖੇ ਉਰੇ ਆਰਟਿਸਟ, ਜਿਵੇਂ ਲਾਈਕ ਸਾਰੇ ਆਏ ਤਾਂ ਉਹਨਾਂ ਨੇ ਮੈਨੂੰ ਬਹੁਤ ਸਾਰੀ ਬਲੇਸਿੰਗਸ ਦਿੱਤੀ, ਤਾਂ ਕਾਫੀ ਨੇ ਲਾਈਕ ਪਰਚੇਜ਼ ਵੀ ਕੀਤੀ ਆ, ਹੈ ਨਾ, ਇੱਕ ਆਸ਼ੀਰਵਾਦ ਦੇ ਤੌਰ 'ਤੇ ਉਹਨਾਂ ਨੇ ਅਮਾਊਂਟ ਵੀ ਦਿੱਤੀ ਆ। ਤਾਂ ਮਤਲਬ ਮੈਨੂੰ ਐਵੇਂ ਲੱਗਦਾ ਵੀ ਜੇ ਇੱਕ ਆਰਟਿਸਟ ਨੂੰ ਐਵੇਂ ਜਿਹਾ ਮਿਲਦਾ ਜਾਵੇ ਤਾਂ ਉਹ ਕਦੇ ਵੀ ਇੱਕ ਆਰਟਿਸਟ ਪਿੱਛੇ ਨਹੀਂ ਰਹੂਗਾ। ਤੇ ਇਹ ਜਿਹੜੀ ਹੁਣ ਲੋਕਾਂ ਦੇ ਮਾਈਂਡ 'ਚ ਸੋਚ ਪੈ ਚੁੱਕੀ ਆ ਕਿ ਵੀ ਆਰਟ ਤਾਂ ਐਵੇਂ ਹੀ ਆ, ਕੋਈ ਵੀ ਆਰਟ ਕੀ ਇਹਦਾ ਫਾਇਦਾ ਨਹੀਂ ਆ, ਇਹਦਾ ਫਿਊਚਰ ਨਹੀਂ ਆ, ਤਾਂ ਮਤਲਬ ਇਹ ਚੀਜ਼ ਖਤਮ ਹੋ ਗਈ। ਜੇ ਇਸੇ ਤਰੀਕੇ ਨਾਲ ਸਾਰੇ ਸਾਨੂੰ ਐਵੇਂ ਆਸ਼ੀਰਵਾਦ ਦੇਣ, ਪਿਆਰ ਦੇਣ, ਤਾਂ ਮੈਨੂੰ ਲੱਗਦਾ ਆਰਟ ਕਦੀ ਅਲੋਪ ਨਹੀਂ ਹੋਊਗੀ। ਤੇ ਆਉਣ ਵਾਲੇ ਟਾਈਮ 'ਚ ਜਿਵੇਂ ਮੇਰਾ ਸੁਪਨਾ ਹੈ ਵੀ ਹਾਂ, ਜਦੋਂ ਮੈਂ ਸ਼ੁਰੂ ਕੀਤਾ ਸੀ ਤਾਂ ਮੈਨੂੰ ਪਤਾ ਨਹੀਂ ਸੀ ਕਲਾ ਹੁੰਦੀ ਕੀ ਆ, ਤੇ ਮੈਂ ਚਾਹੁੰਦੀ ਹਾਂ ਵੀ ਇਹ ਚੀਜ਼ ਕਦੀ ਵੀ ਲੌਂਗ ਟਾਈਮ ਦੇ ਵਿੱਚ ਕੋਈ ਵੀ ਬੱਚਾ ਆਉਣ ਵਾਲੀ ਪੀੜ੍ਹੀ ਦੇ ਵਿੱਚ ਇਹ ਨਾ ਕਹੇ ਕਲਾ ਹੁੰਦੀ ਕੀ ਆ। ਤੇ ਜਿਸ ਤਰੀਕੇ ਨਾਲ ਐਵੇਂ ਪਿਆਰ ਮਿਲਦਾ ਰਿਹਾ ਤਾਂ ਮੈਨੂੰ ਲੱਗਦਾ ਹੈ ਵੀ ਇਹ ਕਦੀ ਮੌਕਾ ਆਊਗਾ ਹੀ ਨਹੀਂ।
ਕਿਹੜੀ ਤਸਵੀਰ ਉਹਨਾਂ ਨੇ ਖਰੀਦੀ ਸੀ?
ਬੇਸਿਕਲੀ ਉਹਨਾਂ ਨੇ ਗੁਰੂ ਰਾਮਦਾਸ ਜੀ ਦੀ ਇੱਕ ਆਫੀਸਰ ਨੇ, ਐਸਐਚਓ ਸਰ ਨੇ ਖਰੀਦੀ ਆ। ਉਹ ਡਿਊਟੀ ਤੇ ਸੀਗੇ, ਬਟ ਉਹਨਾਂ ਨੂੰ ਲਾਈਕ ਉਹ ਦੂਰੋਂ ਆਏ ਤਾਂ ਉਹਨਾਂ ਨੇ ਲਾਈਕ ਉਹਨਾਂ ਨੂੰ ਅਟਰੈਕਟਿਵ ਲੱਗੀ, ਤਾਂ ਉਹ ਇਸ ਚੀਜ਼ ਨੂੰ ਉਹਨਾਂ ਨੇ ਬਾਏ ਕੀਤਾ। ਤਾਂ ਮਤਲਬ ਮੈਨੂੰ ਵੀ ਕਿਤੇ ਨਾ ਕਿਤੇ ਵਧੀਆ ਲੱਗਿਆ ਕਿ ਉਹ ਔਨ ਡਿਊਟੀ ਤੇ ਅਗਰ ਕੋਈ ਆਫੀਸਰ ਆ ਕੇ ਤੁਹਾਨੂੰ ਐਪਰੀਸ਼ੀਏਟ ਕਰ ਰਿਹਾ ਤਾਂ I feel ਇਹ ਬਹੁਤ ਵੱਡੀ ਗੱਲ ਹੈ। ਬੇਸਿਕਲੀ ਮੈਂ ਉਰੇ ਡਾਕਟਰ ਜੇਪੀ ਸਰ ਦੇ ਦੁਆਰਾ ਮੈਨੂੰ ਉਹਨਾਂ ਨੇ ਬੁਲਾਇਆ, ਤੇ ਮੈਂ ਉਰੇ ਐਗਜ਼ੀਬਿਸ਼ਨ ਲਗਾਈ ਹੈ ਤੇ ਮੈਂ ਉਹਨਾਂ ਦੇ ਦੁਆਰਾ ਇੱਕ ਪੇਂਟਿੰਗ ਦਿੱਤੀ ਗਈ, ਜੋ ਕਿ ਸਪੈਸ਼ਲ ਇਸ ਓਕੇਸ਼ਨ ਦੇ ਲਈ ਹੀ ਬਣਵਾਈ ਗਈ ਆ ਤੇ ਉਹ ਦੋ ਮੀਡੀਅਮ ਦੇ ਵਿੱਚ ਤਿਆਰ ਕੀਤੀ ਜਾ ਰਹੀ ਹੈ। ਇੱਕ ਤਾਂ ਅਸੀਂ ਉਹਦੇ ਵਿੱਚ ਉਹਨੂੰ ਆਇਲ ਪੇਂਟਿੰਗ 'ਚ ਤਿਆਰ ਕਰ ਰਹੇ ਹਾਂ ਤੇ ਉਹਨੂੰ ਇੱਕ ਵਾਟਰ ਕਲਰ 'ਚ ਤਿਆਰ ਕਰ ਰਹੇ ਹਾਂ। ਜਿਹੜੀ
ਕਿੰਨੀਆਂ ਪੇਂਟਿੰਗਾਂ ਹੁਣ ਤੱਕ ਤਿਆਰ ਕਰ ਚੁੱਕੇ ਹੋ?
ਬੇਸਿਕਲੀ ਮੈਂ ਹੁਣ ਤੱਕ ਅੱਠ ਹਜ਼ਾਰ ਪਲੱਸ ਪੇਂਟਿੰਗ ਸੇਲ ਕਰ ਚੁੱਕੀ ਹਾਂ ਤੇ ਕਾਫੀ ਪੇਂਟਿੰਗਸ ਐਵੇਂ ਆ ਵੀ ਜਿਹੜੀ ਅਸੀਂ ਅਹ ਜਿਵੇਂ ਸ਼ਹਾਦਤ 'ਤੇ ਜਾਂ ਹੋਰ ਐਗਜ਼ੀਬਿਸ਼ਨ, ਪਰਟੀਕੂਲਰ ਐਗਜ਼ੀਬਿਸ਼ਨ ਦੇ ਲਈ ਹੀ ਤਿਆਰ ਕੀਤੀ ਜਾਂਦੀ
ਹਮ। ਅੱਛਾ, ਮੈਡਲ, ਸ਼ੀਲਡਾਂ ਕਿੱਥੋਂ ਕਿੱਥੋਂ ਜਿੱਤੀਆਂ, ਕਿੱਥੇ ਕਿੱਥੇ ਜਾ ਚੁੱਕੀ ਹੋ ਤੁਸੀਂ ਇਹਦੇ ਵੱਲ ਜਾ ਕੇ?
ਹੈ। ਮੈਂ ਬੇਸਿਕਲੀ ਹੁਣ ਤੱਕ ਹੰਡਰਡ ਪਲੱਸ ਅਵਾਰਡ ਲੈ ਚੁੱਕੀ ਹਾਂ ਤੇ ਚਾਰ ਵਰਲਡ ਰਿਕਾਰਡ ਹੋਲਡਰ ਹਾਂ ਤੇ ਨਾਲ ਦੀ ਨਾਲ ਮੈਂ ਹੁਣ ਮੁੰਬਈ, ਦੁਬਈ ਇੱਥੇ ਵੀ ਆਪਣਾ ਆਰਟ ਵਰਕ ਸ਼ੋਅ ਕਰ ਚੁੱਕੀ ਹਾਂ ਤੇ ਕਾਫੀ ਸਾਰੀ ਵਰਕਸ਼ਾਪਸ ਵੀ ਲਗਾਈਆਂ ਜਿੱਥੇ ਬੱਚਿਆਂ ਨੂੰ ਸਿਖਾਉਂਦੀ ਵੀ ਹਾਂ।
ਅੱਛਾ, ਗੋਡ ਗਿਫਟ ਹੈ ਜਾਂ ਫਿਰ ਸਿੱਖੀ ਹੋ?
ਇਹ ਸਟਾਰਟਿੰਗ ਵਿੱਚ ਤਾਂ ਗੋਡ ਗਿਫਟ ਹੈ, ਬਟ ਨਾਲ ਨਾਲ ਜਿਵੇਂ ਕਹਿੰਦੇ ਆ ਵੀ ਟੈਕਨੀਕਸ ਇੰਪਰੂਵ ਜਿਵੇਂ ਜਿਵੇਂ ਅਸੀਂ ਕਰਦੇ ਹਾਂ ਤੇ ਜਿਵੇਂ ਜਿਵੇਂ ਅਸੀਂ ਸਿੱਖਦੇ ਹਾਂ ਕੁਛ ਨਾ ਕੁਛ, ਤਾਂ ਉਹ ਚੀਜ਼ਾਂ ਨਾਲ ਦੋਨੋਂ ਚੀਜ਼ਾਂ, ਮੈਂ ਕਹੂੰਗੀ ਦੋਨੋਂ ਚੀਜ਼ਾਂ ਮਿਲ ਕੇ ਹੀ ਬਣਦੀ ਜਾ ਰਹੀ ਹੈ।
ਅੱਠ ਹਜ਼ਾਰ ਪੇਂਟਿੰਗ ਦੇ ਵਿੱਚੋਂ ਅੱਜ ਤੱਕ ਤੁਹਾਡੀ ਖਾਸ ਸਭ ਤੋਂ ਜ਼ਿਆਦਾ ਕਿਹੜੀ ਰਹੀ ਕਿ ਵਾਕਿਆ ਇਹਦੇ ਵਿੱਚ ਅਹ, ਮੈਂ ਚਾਹੁੰਦੀ ਸੀ ਜੋ ਬਣ ਗਿਆ?
ਬੇਸਿਕਲੀ ਇੱਕ ਪੇਂਟਿੰਗ ਹੈ ਜੋ ਛੋਟੇ ਸਾਹਿਬਜ਼ਾਦਾ ਜੀ ਦੀ ਹੈ, ਜਿੱਥੇ ਵਿੱਚ ਅ, ਗੰਦੂ ਅ, ਉੱਥੇ ਉਹਨਾਂ ਨੂੰ ਦੁੱਧ ਪਿਲਾਇਆ ਜਾ ਰਿਹਾ ਹੈ ਤੇ ਉਹ ਪੇਂਟਿੰਗ ਦੇ ਵਿੱਚ ਅਹਿਸਾਸ ਹੈ ਤੇ ਉਹ ਮਾਹੌਲ, ਉਹ ਇਨਵਾਇਰਮੈਂਟ ਕ੍ਰੀਏਟ ਕੀਤਾ ਗਿਆ ਹੈ ਤੇ ਉਸ ਤਰ੍ਹਾਂ ਉਹੀ ਪੇਂਟਿੰਗ ਮੈਨੂੰ ਆਪਣੇ ਆਪ 'ਚ ਖਾਸ ਲੱਗਦੀ ਹੈ।
ਤੇ ਹੁਣ ਤੱਕ ਕਿੰਨੀਆਂ ਪੇਂਟਿੰਗ ਤੁਸੀਂ ਤਿਆਰ ਕਰ ਚੁੱਕੇ ਹੋ? ਧਾਰਮਿਕ ਪੇਂਟਿੰਗ ਤਿਆਰ ਕਰਦੇ ਹੋ?
ਮੈਂ ਬੇਸਿਕਲੀ ਕਾਫੀ ਮੀਡੀਅਮ ਦੇ ਵਿੱਚ ਵਰਕ ਕਰਦੀ ਹਾਂ, ਜਿਵੇਂ ਕਿ ਕਨਸੈਪਟ ਲੈਂਡਸਕੇਪ ਵੀ ਹੁੰਦਾ ਹੈ। ਧਾਰਮਿਕ ਤਾਂ ਮੇਰਾ ਇਸ ਲਈ ਹੁੰਦਾ ਕਿਉਂਕਿ ਉਸ ਦੌਰਾਨ ਉਸ ਜਿਹੜਾ ਸਮਾਂ ਹੁੰਦਾ ਨਾ, ਉਹਦੇ ਵਿੱਚ ਕਾਫੀ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਉਹ ਕੀ ਕਰਨ ਜਾ ਰਹੇ ਨੇ, ਤਾਂ ਉਸ ਸਮੇਂ ਦੇ ਵਿੱਚ ਮੈਂ ਐਗਜ਼ੀਬਿਸ਼ਨ ਦੁਆਰਾ ਉਹਨਾਂ ਨੂੰ ਇਨਫੋਰਮ ਕਰਨਾ ਚਾਹੁੰਦੀ ਹਾਂ ਵੀ ਸਾਡਾ ਇਤਿਹਾਸ ਕਿੰਨਾ ਜ਼ਿਆਦਾ ਕੀਮਤੀ ਹੈ, ਤਾਂ ਉਹ ਸਿੱਖ ਇਤਿਹਾਸ ਨੂੰ ਲੈ ਕੇ।
ਲੱਗਦਾ ਕਿ ਜਿਹੜੀ ਪੀੜ੍ਹੀ ਹੈਗੀ ਆਉਣ ਵਾਲੀ ਤੇ ਉਹ ਇਹਨਾਂ ਚੀਜ਼ਾਂ ਤੋਂ ਦੂਰ ਹੁੰਦੀ ਜਾ ਰਹੀ, ਕਿਸੇ ਨੂੰ ਪਤਾ ਨਹੀਂ ਹੈ ਕਿ ਇਹ ਚੀਜ਼ਾਂ ਕੀ ਹੈਗੀਆਂ ਨੇ।
ਕਿੱਥੇ ਕਿੱਥੇ ਇਹ ਗੱਲ ਹੈ ਸੱਚ ਆ ਤੇ ਉਹ ਕਿਤੇ ਨਾ ਕਿਤੇ ਸਾਡੀ ਲੈਕ ਹੈ ਕਿਉਂਕਿ ਅਸੀਂ ਉਹਨਾਂ ਨੂੰ ਦਿਖਾ ਨਹੀਂ ਪਾ ਰਹੇ। ਤੇ ਮੈਨੂੰ ਐਵੇਂ ਲੱਗਦਾ ਜੇ ਪੇਰੈਂਟਸ ਆਪਣਾ ਸਮਾਂ ਕੁਛ ਆਪਣੇ ਬੱਚਿਆਂ ਨੂੰ ਦੇਣ ਜਾਂ ਦਾਦਾ ਦਾਦੀਆਂ ਕੋਲ ਬੱਚੇ ਵੀ ਬੈਠਣ, ਕਿਉਂਕਿ ਕਿਤੇ ਨਾ ਕਿਤੇ ਦੋਨਾਂ ਦਾ ਫਰਜ਼ ਹੁੰਦੇ ਨੇ, ਤੇ ਬੱਚੇ ਜੇ ਆਪਣੇ ਗ੍ਰੈਂਡ ਪੇਰੈਂਟਸ ਕੋਲ ਬੈਠ ਕੇ ਉਹਨਾਂ ਨੂੰ ਇਤਿਹਾਸ ਬਾਰੇ ਪੁੱਛਣ ਜਾਂ ਉਹ ਦੱਸਣ, ਤਾਂ ਸਾਡਾ ਇਤਿਹਾਸ ਹੋਰ ਵਧੀਆ ਤਰੀਕੇ ਨਾਲ ਬਾਹਰ ਆ ਸਕਦਾ।
ਲੱਗਦਾ ਕਿ ਅੱਜ ਕੱਲ੍ਹ ਦੀ ਜਿਹੜੀ ਪੀੜ੍ਹੀ ਹੈ, ਨੌਜਵਾਨ ਜਾਂ ਲੜਕੇ ਦੀ ਗੱਲ ਕੀਤੀ, ਇੰਸਟਾਗ੍ਰਾਮ ਦੇ ਨਾਲ ਬਹੁਤ ਜੁੜੀ ਹੋਈ ਹੈ, ਇੱਧਰ ਦੀ ਚੀਜ਼ਾਂ ਤੋਂ ਦੂਰ ਹੁੰਦੇ ਜਾ ਰਹੇ ਆ।
ਇਹ ਕਿਤੇ ਨਾ ਕਿਤੇ ਟੈਕਨੋਲੋਜੀ ਦਾ ਦੋਨੋਂ ਇਫੈਕਟ ਹੁੰਦੇ ਹੀ ਆ, ਪੋਜ਼ੀਟਿਵ ਤੇ ਨੈਗੇਟਿਵ, ਪਰ ਇਹ ਆ ਵੀ ਜੇ ਇੰਸਟਾਗ੍ਰਾਮ 'ਤੇ ਵੀ ਅਸੀਂ ਇਸ ਤਰੀਕੇ ਦੀਆਂ ਚੀਜ਼ਾਂ ਨੂੰ ਲੈ ਕੇ ਆਈਏ ਤਾਂ ਮੈਨੂੰ ਐਵੇਂ ਲੱਗਦਾ ਵੀ ਇਹ ਚੀਜ਼ ਹੋਰ ਵੀ ਵਧੀਆ ਤਰੀਕੇ ਨਾਲ ਪ੍ਰਫੁੱਲਿਤ ਹੋ ਸਕਦੀ ਆ।
ਆ, ਮੈਂ ਇੱਥੇ ਆਪਣੇ ਡਿਊਟੀ ਵਾਸਤੇ ਮੈਨੂੰ ਇੱਥੇ ਅਪਾਇੰਟ ਕੀਤਾ ਗਿਆ ਸੀ ਤੇ ਮੈਂ ਮੈਮ ਸਰਹੰਦ ਤੋਂ ਆਏ ਨੇ, ਇਹਨਾਂ ਨੇ ਪੇਂਟਿੰਗਸ ਦਾ ਐਗਜ਼ੀਬਿਸ਼ਨ ਇੱਥੇ ਜਿਹੜਾ ਲਗਾਇਆ ਸੀ ਤੇ ਮੈਂ ਕਾਫੀ ਇੰਪ੍ਰੈਸਡ ਹੋਇਆ। ਬਹੁਤ ਪਿਆਰੀ ਇਹਨਾਂ ਨੇ ਪੇਂਟਿੰਗਸ ਜਿਹੜੀਆਂ ਨੇ ਇੱਥੇ ਐਗਜ਼ੀਬਿਟ ਕੀਤੀਆਂ ਨੇ।
ਤੇ ਅਸੀਂ ਮੈਮ ਕੋਲੋਂ ਇੱਕ ਪੇਂਟਿੰਗ ਜਿਹੜੀ ਆ ਉਹ ਪਰਚੇਜ਼ ਵੀ ਕਰਾਂਗੇ, ਤਾਂ ਕਿ ਏਡੀ ਦੂਰੋਂ ਆਏ ਨੇ, ਇਹਨਾਂ ਨੂੰ ਇਹ ਹੋਵੇ ਵੀ ਇੱਥੇ ਜਿਹੜਾ ਪੇਂਟਿੰਗ ਇਹਨਾਂ ਨੇ ਕੀਤੀ ਹੈ ਉਹਦੀ ਕੋਈ ਕਦਰ ਹੋਈ ਹੈ, ਇੰਨੀ ਦੂਰੋਂ ਚੱਲ ਕੇ ਆਏ ਨੇ।
ਲੱਗਦਾ ਤਸਵੀਰਾਂ ਦੇ ਵਿੱਚ ਕੁਝ ਇਦਾਂ ਦੀ ਲਕਸ਼ ਹੈ ਕਿ ਬੰਦੇ ਨੂੰ ਖਿੱਚ ਲੈਂਦੀਆਂ ਨੇ।
ਆਫ ਕੋਰਸ, ਦੇਖੋ, ਅਟਰੈਕਟਿਵ ਹੈ ਤੇ ਤਾਂ ਹੀ ਜਿੰਨੇ ਵੀ ਆਪਣੇ ਇੱਥੇ ਆਏ ਨੇ ਲੋਕ, ਉਹ ਹਰ ਕੋਈ ਐਂਟਰ ਕਰਨ ਤੋਂ ਬਾਅਦ ਇੱਥੇ ਜ਼ਰੂਰ ਦੇਖ ਰਿਹਾ। ਅਟਰੈਕਟਿਵ ਨੇ, ਬੰਦੇ ਨੂੰ ਦੇਖ ਕੇ ਅੱਛਾ ਲੱਗਦਾ ਹੈ ਕਿ ਹਾਂ ਯਾਰ ਪੇਂਟ, ਨਾਲੇ ਪੇਂਟਿੰਗ ਜਿਹੜੀ ਆ ਉਹ ਜ਼ਿੰਦਗੀ ਦਾ ਇਹੋ ਜਿਹਾ ਸਕੂਨ ਹੈ ਜਿਹੜਾ ਹਰ ਕੋਈ ਚਾਹੁੰਦਾ ਹੈ। ਆਪਣੇ ਦੀਵਾਰ ਤੇ ਆਪਣੇ ਕੋਈ ਚੀਜ਼ ਹੈਂਗ ਕੀਤੀ ਹੋਵੇ ਨਾ, ਆਪਾਂ ਬੈਠੇ ਹੋਈਏ, ਉਹਨੂੰ ਦੇਖੀਏ ਤੇ ਕੁਛ ਨਾ ਕੁਛ ਵਧੀਆ ਉਹਦੇ ਚੋਂ ਆਪੇ ਆਟੋਮੈਟਿਕਲੀ ਗੱਲਾਂ ਨਿਕਲਣ ਲੱਗ ਪੈਂਦੀਆਂ ਨੇ।
ਕੋਈ ਮੈਸੇਜ ਦੇਣਾ ਚਾਹੋਗੇ ਅੱਜ ਕੱਲ੍ਹ ਦੇ ਨੌਜਵਾਨ?
ਦੇਖੋ ਜੀ, ਮੈਂ ਤਾਂ ਇਹੀ ਕਹਿੰਦਾ ਵੀ ਜੇ ਕਿਸੇ 'ਚ ਆਰਟ ਹੈ ਤੇ ਉਹਨੂੰ ਸ਼ੋਅ ਕਰਨਾ ਚਾਹੀਦਾ ਹੈ ਤੇ ਆਪਾਂ ਆਪਾਂ ਨੂੰ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਹੈ। Thank you.